ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਚਟਪਟੇ ਜਿਹੇ ਭਰਵੇਂ ਕਰੇਲਿਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਕਰੇਲੇ ਬਹੁਤ ਹੀ ਸਵਾਦ ਲੱਗਦੇ ਹਨ। ਇੱਧਰ ਮੈਂ ਕਰੇਲੇ ਬਣਾਉਣ ਲਈ 1 ਕਿਲੋ ਕਰੇਲੇ ਲੈ ਲਏ ਸੀ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਕਰੇਲੇ ਲੈ ਲੈਣੇ ਹਨ। ਮੈਂ ਕਰੇਲੇ ਥੋੜ੍ਹੇ ਜਿਹੇ ਵੱਡੇ ਲਏ ਨੇ ਕਿਉਂਕਿ ਇਸ ਵਿੱਚ ਵਧੀਆ ਮਸਾਲਾ ਭਰਿਆ ਜਾਂਦਾ ਹੈ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਰੱਖ ਦਿੱਤਾ ਸੀ। ਸਾਰਾ ਪਾਣੀ ਕਰੇਲਿਆਂ ਦਾ ਨਿਚੜ ਗਿਆ। ਹੁਣ ਕਰੇਲਿਆਂ ਨੂੰ ਚੰਗੀ ਤਰ੍ਹਾਂ ਉੱਪਰੋਂ ਛਿੱਲ ਲਵਾਂਗੇ। ਕਰਦ ਨਾਲ ਮੈਂ ਇਸ ਨੂੰ ਛਿੱਲਾਂਗੀ। ਤੁਸੀਂ ਇਸ ਨੂੰ ਪੀਲਰ ਨਾਲ ਉੱਪਰੋਂ ਵੀ ਛਿੱਲ ਸਕਦੇ ਹੋ, ਕਿਉਂਕਿ ਪੀਲਰ ਨਾਲ ਥੋੜ੍ਹਾ ਜਿਹਾ ਛਿਲਕਾ ਇਸ ਦਾ ਵੱਧ ਲਹਿ ਜਾਂਦਾ ਹੈ। ਇਸ ਲਈ ਮੈਂ ਇਸ ਨੂੰ ਕਰਦ ਨਾਲ ਉੱਪਰੋਂ ਰਗੜ ਲਵਾਂਗੀ ਤਾਂ ਜੋ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਣ। ਸਾਰੇ ਕਰੇਲਿਆਂ ਨੂੰ ਮੈਂ ਇਸੇ ਤਰ੍ਹਾਂ ਰਗੜ ਕੇ ਇਹਨਾਂ ਦਾ ਛਿਲਕਾ ਉੱਪਰੋਂ ਹਟਾ ਦੇਵਾਂਗੀ। ਤੁਸੀਂ ਛਿਲਕੇ ਤੋਂ ਬਗੈਰ ਵੀ ਇਸ ਨੂੰ ਬਣਾ ਸਕਦੇ ਹੋ ਅਤੇ ਛਿਲਕਾ ਸਣੇ ਵੀ ਇਸ ਨੂੰ ਬਣਾ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਉੱਪਰੋਂ ਛਿੱਲ ਲਿਆ। ਜਿਹੜਾ ਇਹਦਾ ਛਿਲਕਾ ਨਿਕਲਿਆ ਉਸ ਨੂੰ ਮੈਂ ਵੇਸਟ ਨਹੀਂ ਕਰਾਂਗੀ, ਉਸ ਨੂੰ ਮੈਂ ਅਲੱਗ ਤੋਂ ਮਸਾਲਾ ਬਣਾਵਾਂਗੀ, ਕਿਉਂਕਿ ਕਰੇਲੇ ਬਹੁਤ ਹੀ ਵਧੀਆ ਹੈਲਦੀ ਹੁੰਦੇ ਹਨ। ਸ਼ੂਗਰ ਦੇ ਮਰੀਜ਼ਾਂ ਵਾਸਤੇ ਛਿਲਕਾ ਬਹੁਤ ਹੀ ਵਧੀਆ ਹੈ। ਤੁਸੀਂ ਇਸ ਨੂੰ ਚਟਣੀ ਵਾਂਗ ਤੜਕਾ ਲਗਾ ਕੇ ਵੀ ਖਾ ਸਕਦੇ ਹੋ। ਹੁਣ ਮੈਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ। ਹੁਣ ਇਸ ਦੇ ਵਿੱਚੋਂ ਬੀਜ ਕੱਢ ਦੇਵਾਂਗੇ। ਹੁਣ ਮੈਂ ਕਰਦ ਨਾਲ ਇਸ ਦੇ ਵਿਚਾਲੇ ਕੱਟ ਲਗਾ ਲਵਾਂਗੀ। ਕੱਟ ਆਰ ਪਾਰ ਨਹੀਂ ਲਾਉਣਾ, ਛੋਟਾ ਜਿਹਾ ਕੱਟ ਲਗਾ ਕੇ ਇਸ ਦੇ ਵਿੱਚੋਂ ਜਿਹੜੇ ਬੀਜ ਨੇ ਉਸਨੂੰ ਚਮਚ ਨਾਲ ਕੱਢ ਲਵਾਂਗੇ। ਤੁਸੀਂ ਇਸ ਨੂੰ ਹੱਥ ਨਾਲ ਵੀ ਕੱਢ ਸਕਦੇ ਹੋ, ਪਰ ਚਮਚ ਨਾਲ ਆਸਾਨੀ ਨਾਲ ਇਸ ਦੇ ਬੀਜ ਨਿਕਲ ਜਾਂਦੇ ਹਨ। ਕਰੇਲੇ ਥੋੜ੍ਹੇ ਜਿਹੇ ਨਰਮ ਵੀ ਨੇ, ਇਸ ਦੇ ਬੀਜ ਵੀ ਨਰਮ ਨੇ। ਮੈਂ ਇਸ ਦੇ ਬੀਜਾਂ ਨੂੰ ਵੀ ਮਸਾਲੇ ਵਿੱਚ ਬਾਅਦ 'ਚੋਂ ਵਰਤ ਲਵਾਂਗੀ। ਹੁਣ ਚੰਗੀ ਤਰ੍ਹਾਂ ਸਾਰੇ ਕਰੇਲਿਆਂ ਨੂੰ ਮੈਂ ਵਿੱਚੋਂ ਸਾਫ਼ ਕਰ ਲਵਾਂਗੀ ਤਾਂ ਜੋ ਇਸ ਵਿੱਚ ਮਸਾਲਾ ਚੰਗੀ ਤਰ੍ਹਾਂ ਭਰਿਆ ਜਾਵੇ। ਹੁਣ ਸਾਰੇ ਕਰੇਲੇ ਮੈਂ ਸਾਫ਼ ਕਰ ਲਏ ਸੀ, ਵਿੱਚੋਂ ਇਸ ਦੇ ਬੀਜ ਅਲੱਗ ਕਰ ਲਏ ਸੀ। ਚੰਗੀ ਤਰ੍ਹਾਂ ਵਿੱਚੋਂ ਖੋਖਲੇ ਹੋ ਗਏ। ਜਿਹੜੇ ਇਸ ਦੇ ਵਿੱਚੋਂ ਪੱਕੇ ਬੀਜ ਸੀ ਉਹਨਾਂ ਨੂੰ ਮੈਂ ਅਲੱਗ ਕਰ ਦਿੱਤਾ, ਜਿਹੜੇ ਕੱਚੇ ਬੀਜ ਸੀ ਉਸ ਨੂੰ ਮੈਂ ਰੱਖ ਲਿਆ ਅਤੇ ਮੈਂ ਇਸ ਦਾ ਛਿਲਕਾ ਵੀ ਅਲੱਗ ਅਤੇ ਛਿਲਕੇ ਅਤੇ ਮਸਾਲੇ ਦਾ ਅਲੱਗ ਤੋਂ ਮਸਾਲਾ ਬਣਾਵਾਂਗੀ। ਹੁਣ ਇਸ ਵਿੱਚ ਮੈਂ ਥੋੜ੍ਹਾ ਥੋੜ੍ਹਾ ਨਮਕ ਲਗਾ ਕੇ ਚੰਗੀ ਤਰ੍ਹਾਂ ਇਸ 'ਤੇ ਨਮਕ ਲਗਾ ਦੇਵਾਂਗੇ। ਨਮਕ ਲਾਉਣ ਨਾਲ ਇਸ ਦੀ ਸਾਰੀ ਕੜੱਤਣ ਨਿਕਲ ਜਾਂਦੀ ਹੈ। ਕਰੇਲਿਆਂ 'ਤੇ ਵੀ ਚੰਗੀ ਤਰ੍ਹਾਂ ਨਮਕ ਲਗਾ ਕੇ ਇਸ ਨੂੰ 1 ਘੰਟੇ ਜਾਂ 2 ਘੰਟਿਆਂ ਲਈ ਤੁਸੀਂ ਧੁੱਪੇ ਰੱਖ ਸਕਦੇ ਹੋ, ਪਰ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਹੈ, ਇਸ ਲਈ ਮੈਂ ਇਸ ਨੂੰ 1 ਘੰਟਾ ਹੀ ਧੁੱਪੇ ਰੱਖਾਂਗੀ ਤਾਂ ਜੋ ਇਹਨਾਂ ਦਾ ਸਾਰਾ ਕੜਵਾ ਪਾਣੀ ਨਿਕਲ ਜਾਵੇ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਧੁੱਪੇ ਰੱਖ ਸਕਦੇ ਹੋ। ਹੁਣ 1 ਘੰਟਾ ਹੋ ਗਿਆ ਸੀ ਇਹਨਾਂ ਨੂੰ ਧੁੱਪੇ ਪਿਆਂ ਨੂੰ। ਹੁਣ ਮੈਂ ਇਸ ਦਾ ਸਾਰਾ ਪਾਣੀ ਨਿਚੋੜ ਦੇਵਾਂਗੇ। ਇਸ ਨੂੰ ਘੁੱਟ ਕੇ ਇਸ ਦਾ ਸਾਰਾ ਪਾਣੀ ਨਿਚੋੜ ਦੇਵਾਂਗੇ। ਤੁਸੀਂ ਇਸ ਨੂੰ ਵਾਸ਼ ਵੀ ਕਰ ਸਕਦੇ ਹੋ, ਪਰ ਮੈਂ ਇਸ ਨੂੰ ਵਾਸ਼ ਨਹੀਂ ਕਰਾਂਗੀ। ਨਮਕ ਲਗਾਉਣ ਨਾਲ ਇਸ ਦਾ ਸਾਰਾ ਕੜਵਾ ਪਾਣੀ ਨਿਕਲ ਜਾਂਦਾ ਹੈ। ਚੰਗੀ ਤਰ੍ਹਾਂ ਇਸ ਨੂੰ ਮੈਂ ਘੁੱਟ ਕੇ ਨਿਚੋੜ ਕੇ ਇਸ ਦਾ ਸਾਰਾ ਕੜਵਾ ਪਾਣੀ ਕੱਢ ਦੇਵਾਂਗੀ। ਬਹੁਤ ਹੀ ਇਸਨੇ ਪਾਣੀ ਛੱਡ ਦਿੱਤਾ। ਨਮਕ ਲਾਉਣ ਨਾਲ ਇਸ ਦਾ ਸਾਰਾ ਕੜਵਾ ਪਾਣੀ ਨਿਕਲ ਜਾਂਦਾ ਅਤੇ ਕਰੇਲੇ ਆਪਣੇ ਬਿਲਕੁਲ ਵੀ ਕੌੜੇ ਨਹੀਂ ਬਣਦੇ। ਹੁਣ ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ। ਇਸ ਵਿੱਚ ਸਰ੍ਹੋਂ ਦਾ ਤੇਲ ਪਾ ਦਾਂਗੇ। ਕਰੇਲੇ ਦਾ ਸਵਾਦ ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਲੱਗਦਾ ਹੈ। ਜਿੰਨੇ ਕਰੇਲੇ ਦੇ ਹਿਸਾਬ ਨਾਲ ਮੈਂ ਇਸ ਵਿੱਚ ਤੇਲ ਪਾ ਲਵਾਂਗੇ। ਤੁਸੀਂ ਜਿੰਨੇ ਕਰੇਲੇ ਫਰਾਈ ਕਰਨੇ ਆ, ਉਸ ਦੇ ਹਿਸਾਬ ਨਾਲ ਕੜਾਹੀ ਵਿੱਚ ਤੇਲ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਮੈਂ ਮੀਡੀਅਮ ਫਲੇਮ 'ਤੇ ਗਰਮ ਕਰ ਲਿਆ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੋਈ ਆ। ਹੁਣ ਇਸ ਵਿੱਚ ਕਰੇਲਿਆਂ ਨੂੰ ਫਰਾਈ ਕਰਾਂਗੇ। ਜਿੰਨੇ ਇੱਕ ਬੈਚ 'ਚ ਕਰੇਲੇ ਇਸ ਵਿੱਚ ਫਰਾਈ ਹੋਣਗੇ, ਉਸ ਦੇ ਹਿਸਾਬ ਨਾਲ ਮੈਂ ਇਸ ਵਿੱਚ ਕਰੇਲਿਆਂ ਨੂੰ ਫਰਾਈ ਕਰਾਂਗੀ। ਤੁਸੀਂ ਜਿੰਨਾ ਕੜਾਹੀ ਵਿੱਚ ਤੇਲ ਲਿਆ, ਉਸ ਦੇ ਹਿਸਾਬ ਨਾਲ ਕਰੇਲਿਆਂ ਨੂੰ ਫਰਾਈ ਕਰ ਸਕਦੇ ਹੋ। ਤੁਸੀਂ ਇਸ ਨੂੰ ਤਵੇ ਉੱਪਰ ਵੀ ਫਰਾਈ ਕਰ ਸਕਦੇ ਹੋ, ਪਰ ਤਵੇ ਉੱਤੇ ਥੋੜ੍ਹਾ ਜਿਹਾ ਜ਼ਿਆਦਾ ਮੁਸ਼ਕਲ ਲੱਗਦੇ ਨੇ, ਇਸ ਲਈ ਮੈਂ ਇਸ ਨੂੰ ਕੜਾਹੀ ਵਿੱਚ ਹੀ ਫਰਾਈ ਕਰਿਆ। ਹੁਣ ਮੈਂ ਇੱਕ ਵਾਰ 'ਚ ਇਸ ਵਿੱਚ 5 ਕਰੇਲੇ ਪਾ ਦਿੱਤੇ। ਮੀਡੀਅਮ ਫਲੇਮ 'ਤੇ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਹੁਣ 2-3 ਮਿੰਟ ਹੋ ਗਏ ਸੀ ਕਰੇਲਿਆਂ ਨੂੰ ਸੇਕਦਿਆਂ ਨੂੰ। ਹੁਣ ਮੈਂ ਇਹਨਾਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੀ, ਤਾਂ ਜੋ ਇਹਨਾਂ 'ਤੇ ਬਹੁਤ ਹੀ ਵਧੀਆ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਜ਼ਿਆਦਾ ਡਾਰਕ ਨਹੀਂ ਕਰਾਂਗੇ, ਬਸ ਲਾਈਟ ਜਿਹਾ ਗੋਲਡਨ ਕਲਰ ਕਰ ਲਵਾਂਗੇ। ਹੁਣ ਕਰੇਲਿਆਂ ਨੂੰ ਸੇਕਦਿਆਂ ਨੂੰ 5 ਤੋਂ 6 ਮਿੰਟ ਹੋ ਗਏ ਸੀ। ਬਹੁਤ ਹੀ ਵਧੀਆ ਕਰੇਲਿਆਂ 'ਤੇ ਕਲਰ ਆ ਗਿਆ ਸੀ, ਬਹੁਤ ਹੀ ਵਧੀਆ ਕ੍ਰਿਸਪੀ ਵੀ ਹੋ ਗਏ, ਕਿਸੇ ਪਾਸੇ ਤੋਂ ਕੱਚੇ ਨਹੀਂ ਰਹੇ। ਹੁਣ ਮੈਂ ਇਹਨਾਂ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਅਲੱਗ ਤੋਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਚੰਗੀ ਤਰ੍ਹਾਂ ਇਹਨਾਂ ਦਾ ਆਇਲ ਨਿਚੋੜ ਦੇਵਾਂਗੇ। ਹੁਣ ਜਿਹੜਾ ਬਚਿਆ ਹੈ ਤੇਲ ਵਿੱਚ ਪਿਆ ਹੈ, ਉਸ ਵਿੱਚ ਹੋਰ ਸਾਰੇ ਜਿਹੜੇ ਕਰੇਲੇ ਪਏ ਨੇ, ਉਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਹੁਣ ਮੈਂ ਸਾਰੇ ਕਰੇਲੇ ਫਰਾਈ ਕਰ ਲਏ ਸੀ। ਕੜਾਹੀ ਵਿੱਚ ਜਿਹੜਾ ਤੇਲ ਬਚਿਆ ਸੀ, ਉਸ ਵਿੱਚੋਂ ਮੈਂ ਤੇਲ ਅੱਧਾ ਕੱਢ ਲਵਾਂਗੀ, ਕਿਉਂਕਿ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੈ, ਇਸ ਲਈ ਮੈਂ ਇਸ ਵਿੱਚੋਂ ਅੱਧਾ ਤੇਲ ਕੱਢ ਲਵਾਂਗੀ। ਬਾਅਦ ਵਿੱਚ ਇਸ ਵਿੱਚ ਮਸਾਲੇ ਨੂੰ ਭੁੰਨਾਂਗੇ। ਇੱਧਰ ਮਸਾਲੇ ਲਈ ਮੈਂ ਅੱਧਾ ਕਿੱਲੋ ਪਿਆਜ਼ਾਂ ਨੂੰ ਕੱਦੂਕਸ਼ ਕਰ ਲਿਆ ਸੀ। ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ, ਕੁੰਡਲੀ ਸੋਟੇ ਵਿੱਚ ਕੁੱਟ ਵੀ ਸਕਦੇ ਹੋ। ਦੋ ਮੈਂ ਮੀਡੀਅਮ ਸਾਈਜ਼ ਦੇ ਟਮਾਟਰਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਚੌਪਰ ਵਿੱਚ ਚੌਪ ਵੀ ਕਰ ਸਕਦੇ ਹੋ। ਅਦਰਕ, ਲਸਣ ਅਤੇ ਹਰੀ ਮਿਰਚ ਦਾ ਮੈਂ ਕੁੱਟ ਕੇ ਪੇਸਟ ਲੈ ਲਿਆ ਸੀ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਲੈਣੀ ਹੈ। ਹੁਣ ਕੜਾਹੀ ਵਿੱਚੋਂ ਮੈਂ ਅੱਧਾ ਤੇਲ ਕੱਢ ਲਿਆ ਸੀ। ਬਚੇ ਹੋਏ ਤੇਲ ਵਿੱਚ ਮੈਂ ਇੱਕ ਚਮਚ ਹੁਣ ਇਸ ਵਿੱਚ ਜੀਰਾ ਪਾਵਾਂਗੀ, ਕਿਉਂਕਿ ਮੈਂ ਮਸਾਲਾ ਭੁੰਨਾਂਗੀ। ਪਹਿਲਾਂ ਕਈ ਲੋਕ ਕੁੰਡੀ ਸੋਟੇ ਵਿੱਚ ਮਸਾਲਾ ਕੁੱਟ ਕੇ ਭਰਦੇ ਸਨ ਅਤੇ ਤੜਕਾ ਨਹੀਂ ਸੀ ਲਗਾਉਂਦੇ। ਇਸੇ ਤਰ੍ਹਾਂ ਕਰੇਲਿਆਂ ਨੂੰ ਫਰਾਈ ਕਰਕੇ ਮਸਾਲਾ ਭਰਦੇ ਸੀ। ਹੁਣ ਮੈਂ ਇਸ ਵਿੱਚ ਇੱਕ ਚਮਚ ਜੀਰਾ ਐਡ ਕਰ ਦਿੱਤਾ। ਹੁਣ ਇਸ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਸਾਰੇ ਇਸ ਵਿੱਚ ਪਾ ਕੇ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਹੁਣ ਸਾਰੇ ਪਿਆਜ਼ ਮੈਂ ਪਾ ਦਿੱਤੇ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਹੀ ਇਸ ਵਿੱਚ ਮੈਂ 2 ਚਮਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਨਮਕ ਪਾਉਣ ਨਾਲ ਪਿਆਜ਼ ਆਪਣੇ ਜਲਦੀ ਪੱਕ ਜਾਂਦੇ ਹਨ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਪਕਾ ਲਵਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ।
ਹੁਣ 4-5 ਮਿੰਟ ਹੋ ਗਏ ਸੀ, ਪਿਆਜ਼ਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ, ਇਹਨਾਂ ਦਾ ਕਲਰ ਵੀ ਥੋੜ੍ਹਾ ਥੋੜ੍ਹਾ ਚੇਂਜ ਹੋਣ ਲੱਗ ਗਿਆ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਅਦਰਕ ਲਸਣ ਨੂੰ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਮੈਂ ਕੁੱਟ ਕੇ ਹੀ ਐਡ ਕਰਦੀ ਹਾਂ, ਕਿਉਂਕਿ ਕੁੱਟ ਕੇ ਬਹੁਤ ਹੀ ਵਧੀਆ ਫਲੇਵਰ ਆ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਵੀ ਪਿਆਜ਼ਾਂ ਨਾਲ ਤੜਕੇ ਵਿੱਚ ਭੁੰਨ ਲਵਾਂਗੇ। ਹੁਣ ਮੈਂ ਪਿਆਜ਼ਾਂ ਨਾਲ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ, 4-5 ਮਿੰਟ ਹੋ ਗਏ ਸੀ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਇਸ ਵਿੱਚ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਤੁਸੀਂ ਸਬਜ਼ੀ ਵਿੱਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਟਮਾਟਰ ਨਹੀਂ ਹੈਗਾ ਤਾਂ ਤੁਸੀਂ ਇਸ ਵਿੱਚ ਕੱਚੀ ਅੰਬੀ ਵੀ ਲੈ ਸਕਦੇ ਹੋ ਖਟਾਸ ਲਈ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਇਸ ਵਿੱਚ ਪਕਾ ਲਵਾਂਗੇ ਤਾਂ ਜੋ ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਜਾਣ ਅਤੇ ਇਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਹੋ ਜਾਵੇ। ਹੁਣ 4-5 ਮਿੰਟ ਹੋ ਗਏ ਸੀ, ਟਮਾਟਰਾਂ ਨੂੰ ਵੀ ਪਿਆਜ਼ਾਂ ਨਾਲ ਪੱਕਦੇ ਹਨ। ਇੱਧਰ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ। ਮੈਂ ਇਹਨਾਂ ਨੂੰ ਕੜਛੀ ਨਾਲ ਥੋੜ੍ਹਾ ਜਿਹਾ ਮੈਸ਼ ਵੀ ਕਰ ਦਿੱਤਾ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਮਸਾਲੇ ਤੁਸੀਂ ਆਪਣੇ ਮਨਪਸੰਦ ਦੇ ਇਸ ਵਿੱਚ ਕੋਈ ਵੀ ਪਾ ਸਕਦੇ ਹੋ। ਇੱਕ ਚਮਚ ਇਸ ਵਿੱਚ ਮੈਂ ਹਲਦੀ ਦਾ ਪਾਵਾਂਗੀ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਗਰਮ ਮਸਾਲੇ ਦਾ ਐਡ ਕਰਾਂਗੇ, ਅੱਧਾ ਚਮਚ ਇਸ ਵਿੱਚ ਮੈਂ ਆਮਚੂਰ ਦਾ ਪਾਵਾਂਗੀ। ਆਮਚੂਰ ਪਾਉਣ ਨਾਲ ਮਸਾਲਾ ਆਪਣਾ ਚਟਪਟਾ ਜਿਹਾ ਬਣੇਗਾ। ਮਸਾਲੇ ਪਾ ਕੇ ਵੀ ਮਸਾਲਿਆਂ ਨੂੰ 1-2 ਮਿੰਟ ਲਈ ਪਕਾ ਲਵਾਂਗੇ ਤਾਂ ਜੋ ਸਾਰੇ ਮਸਾਲਿਆਂ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਮੈਂ ਮਸਾਲਾ ਚੰਗੀ ਤਰ੍ਹਾਂ ਭੁੰਨ ਲਿਆ ਸੀ, 5 ਮਿੰਟ ਹੋ ਗਏ ਸੀ। ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਮੈਂ ਜ਼ਿਆਦਾ ਮਸਾਲੇ ਵਿੱਚ ਤੇਲ ਨਹੀਂ ਰੱਖਿਆ ਕਿਉਂਕਿ ਕਰੇਲੇ ਥੋੜ੍ਹੇ ਜਿਹੇ ਆਇਲੀ ਹੋ ਜਾਂਦੇ ਹਨ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਮਸਾਲੇ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ ਤਾਂ ਜੋ ਮਸਾਲਾ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਜਾਵੇ। ਹੁਣ ਇਸੇ ਕੜਾਹੀ ਵਿੱਚ ਮੈਂ ਦੂਸਰਾ ਮਸਾਲਾ ਵੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਮੈਂ ਬੱਚਿਆਂ ਕਰਕੇ ਮਸਾਲਾ ਉਹ ਇਸ ਦੇ ਨਾਲ ਨਹੀਂ ਬਣਾਇਆ, ਉਸਨੂੰ ਮੈਂ ਅਲੱਗ ਤੋਂ ਬਣਾਵਾਂਗੀ। ਇਹ ਮਸਾਲਾ ਮੈਂ ਇਕੱਲਾ ਹੀ ਬਣਾਇਆ। ਹੁਣ ਮੈਂ ਇਸ ਨੂੰ ਪਲੇਟ ਵਿੱਚ ਚੰਗੀ ਤਰ੍ਹਾਂ ਫੋਲ ਦਿੱਤਾ ਤਾਂ ਜੋ ਮਸਾਲਾ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਜਾਵੇ। ਇੱਧਰ ਜਿਹੜੇ ਮੈਂ ਕਰੇਲਿਆਂ ਦੇ ਛਿਲਕੇ ਅਤੇ ਬੀਜ ਲਏ ਸੀ, ਉਹਨਾਂ ਨੂੰ ਵੀ ਮੈਂ 1 ਘੰਟਾ ਧੁੱਪ ਲਗਵਾ ਲਈ ਸੀ। ਇਹਨਾਂ ਦਾ ਸਾਰੇ ਕੜੱਤਣ ਨਿਕਲ ਗਈ। ਤੁਸੀਂ ਕਰੇਲਿਆਂ ਦੇ ਛਿਲਕਿਆਂ ਨੂੰ ਨਿਚੋੜ ਵੀ ਸਕਦੇ ਹੋ, ਪਰ ਮੈਂ ਇਸ ਨੂੰ ਇਸੇ ਤਰ੍ਹਾਂ ਤੜਕੇ ਵਿੱਚ ਇਸ ਦੇ ਪਾਣੀ ਨੂੰ ਸੁਕਾ ਲਵਾਂਗੀ, ਕਿਉਂਕਿ ਇਸ ਦੇ ਪਾਣੀ ਵਿੱਚ ਬਹੁਤ ਹੀ ਜ਼ਿਆਦਾ ਤੱਤ ਹੁੰਦੇ ਹਨ। ਸ਼ੂਗਰ ਦੇ ਮਰੀਜ਼ਾਂ ਵਾਸਤੇ ਇਸ ਦਾ ਪਾਣੀ ਬਹੁਤ ਹੀ ਲਾਭਦਾਇਕ ਹੁੰਦਾ ਹੈ। ਹੁਣ ਇੱਧਰ ਜਿਹੜੀ ਗੈਸ 'ਤੇ ਮੈਂ ਸੇਮ ਉਹੀ ਕੜਾਹੀ ਰੱਖੀ ਹੋਈ ਆ। ਹੁਣ ਇਸ ਵਿੱਚ ਜਿਹੜਾ ਬਚਿਆ ਹੋਇਆ ਤੇਲ ਮੈਂ ਕੱਢਿਆ ਸੀ, ਉਹੀ ਪਾ ਦੇਵਾਂਗੀ, ਜ਼ਿਆਦਾ ਤੇਲ ਨਹੀਂ ਪਾਵਾਂਗੀ। ਹੁਣ ਤੇਲ ਚੰਗੀ ਤਰ੍ਹਾਂ ਗਰਮ ਸੀ। ਹੁਣ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੀ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੋਈ ਆ।
ਹੁਣ ਜੀਰਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਸ ਵਿੱਚ ਜਿਹੜੇ ਕਰੇਲਿਆਂ ਦੇ ਬੀਜ ਸੀ ਉਹ ਪਾ ਦੇਵਾਂਗੇ। ਇਸ ਵਿੱਚੋਂ ਮੈਂ ਥੋੜ੍ਹੇ ਜਿਹੇ ਜਿਹੜੇ ਪੱਕੇ ਬੀਜ ਸੀ ਕੱਢ ਦਿੱਤੇ ਸੀ, ਥੋੜ੍ਹਾ ਜਿਹਾ ਇਹਨਾਂ ਦਾ ਛਿਲਕਾ ਹੀ ਰੱਖਿਆ ਹੈ। ਹੁਣ ਸਾਰੇ ਮੈਂ ਕਰੇਲਿਆਂ ਦੇ ਬੀਜ ਇਸ ਵਿੱਚ ਪਾ ਦਿੱਤੇ। ਹੁਣ ਇਸ ਨੂੰ ਵੀ 2 ਮਿੰਟ ਲਈ ਤੇਲ ਵਿੱਚ ਭੁੰਨ ਲਵਾਂਗੇ। ਨਾਲ ਹੀ ਇਸ ਵਿੱਚ ਮੈਂ ਪਿਆਜ਼, ਦੋ ਪਿਆਜ਼ਾਂ ਨੂੰ ਮੈਂ ਮੀਡੀਅਮ ਸਾਈਜ਼ ਦਿਆਂ ਨੂੰ ਲੰਬਾ ਜਿਹਾ ਕੱਟ ਲਿਆ ਸੀ ਅਤੇ ਥੋੜ੍ਹਾ ਜਿਹਾ ਮੈਂ ਇਸ ਵਿੱਚ ਲਸਣ ਪਾਇਆ ਹੈ। ਤੁਸੀਂ ਲਸਣ ਨੂੰ ਕੁੱਟ ਕੇ ਐਡ ਕਰ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਲਸਣ ਨੂੰ ਕੱਟ ਕੇ ਹੀ ਐਡ ਕਰਿਆ। ਹੁਣ ਪਿਆਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਦੇਵਾਂਗੇ। ਪਿਆਜ਼ਾਂ ਦੀ ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਛਿਲਕੇ ਪਾ ਦੇਵਾਂਗੇ। ਛਿਲਕਿਆਂ ਨੂੰ ਮੈਂ ਨਿਚੋੜਿਆ ਨਹੀਂ, ਇਸੇ ਤਰ੍ਹਾਂ ਮੈਂ ਇਸ ਵਿੱਚ ਐਡ ਕਰ ਰਹੀ ਹਾਂ। ਹੁਣ ਸਾਰੇ ਛਿਲਕੇ ਪਾ ਕੇ ਤੜਕੇ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ ਅਤੇ ਆਪਣੇ ਛਿਲਕਾ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ। ਚੰਗੀ ਤਰ੍ਹਾਂ ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਅਤੇ ਮਸਾਲੇ ਨੂੰ ਭੁੰਨ ਲਵਾਂਗੇ। ਹੁਣ 10-15 ਮਿੰਟ ਹੋ ਗਏ ਸੀ ਮੀਡੀਅਮ ਫਲੇਮ 'ਤੇ। ਇੱਧਰ ਆਪਣੇ ਪਿਆਜ਼ ਅਤੇ ਛਿਲਕੇ ਅਤੇ ਇਸ ਦੇ ਬੀਜ ਵੀ ਚੰਗੀ ਤਰ੍ਹਾਂ ਭੁੱਜ ਗਏ, ਇਸ ਦਾ ਸਾਰਾ ਕੜੱਤਣ ਨਿਕਲ ਗਈ। ਹੁਣ ਇਸ ਵਿੱਚ ਮੈਂ ਇੱਕ ਲਾਲ ਟਮਾਟਰ ਅਤੇ ਦੋ ਹਰੀਆਂ ਮਿਰਚਾਂ ਨੂੰ ਕੱਟ ਕੇ ਐਡ ਕਰਾਂਗੇ। ਮਿਰਚ ਤੁਸੀਂ ਕੁੱਟ ਕੇ ਐਡ ਕਰ ਸਕਦੇ ਹੋ, ਪਰ ਇਹ ਕੱਚੀ ਜਿਹੀ ਮਿਰਚ ਹੈ, ਇਸ ਲਈ ਮੈਂ ਕੱਟ ਕੇ ਹੀ ਪਾਈ ਹੈ। ਹੁਣ ਚੰਗੀ ਤਰ੍ਹਾਂ ਹਰੀ ਮਿਰਚ ਅਤੇ ਲਾਲ ਟਮਾਟਰ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ। ਜਿੰਨੀ ਦੇਰ ਨੂੰ ਆਪਣਾ ਤੜਕਾ ਪੱਕਦਾ ਹੈ, ਉਨੀ ਦੇਰ ਨੂੰ ਮੈਂ ਇੱਧਰ ਮਸਾਲੇ ਨੂੰ ਚੈੱਕ ਕਰ ਲਵਾਂਗੀ। ਆਪਣਾ ਮਸਾਲਾ ਵੀ ਚੰਗੀ ਤਰ੍ਹਾਂ ਠੰਡਾ ਹੋ ਗਿਆ ਸੀ ਅਤੇ ਕਰੇਲੇ ਵੀ ਆਪਣੇ ਚੰਗੀ ਤਰ੍ਹਾਂ ਠੰਡੇ ਹੋ ਗਏ। ਹੁਣ ਮੈਂ ਕਰੇਲਿਆਂ ਵਿੱਚ ਮਸਾਲੇ ਨੂੰ ਭਰ ਲਵਾਂਗੇ। ਕਰੇਲਾ ਵੀ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ ਸੀ। ਚਮਚ ਨਾਲ ਮੈਂ ਮਸਾਲਾ ਭਰਾਂਗੀ, ਤੁਸੀਂ ਇਸ ਨੂੰ ਹੱਥ ਨਾਲ ਵੀ ਭਰ ਸਕਦੇ ਹੋ, ਪਰ ਚਮਚ ਨਾਲ ਆਸਾਨੀ ਨਾਲ ਮਸਾਲਾ ਭਰ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮਸਾਲੇ ਨੂੰ ਭਰਦੇ ਜਾਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਵਿੱਚ ਮਸਾਲਾ ਭਰਿਆ ਜਾਵੇ। ਤੁਸੀਂ ਇਸ ਨੂੰ ਧਾਗੇ ਨਾਲ ਉੱਪਰੋਂ ਲਵੇਟ ਵੀ ਸਕਦੇ ਹੋ, ਪਰ ਮੈਂ ਧਾਗਾ ਨਹੀਂ ਲਵੇਟਾਂਗੀ। ਹੁਣ ਇਸ ਵਿੱਚ ਸਾਰੇ ਕਰੇਲਿਆਂ ਵਿੱਚ ਇਸੇ ਤਰ੍ਹਾਂ ਮਸਾਲਾ ਭਰ ਕੇ ਇਸ ਨੂੰ ਅਲੱਗ ਰੱਖ ਦੇਵਾਂਗੇ। ਚੰਗੀ ਤਰ੍ਹਾਂ ਇਸ ਵਿੱਚ ਮਸਾਲਾ ਭਰਾਂਗੇ ਤਾਂ ਜੋ ਮਸਾਲਾ ਆਪਣਾ ਸਾਰੇ ਕਰੇਲੇ ਵਿੱਚ ਚੰਗੀ ਤਰ੍ਹਾਂ ਭਰਿਆ ਜਾਵੇ, ਕਿਸੇ ਪਾਸੇ ਤੋਂ ਇਹ ਖਾਲੀ ਨਾ ਹੋਵੇ। ਮੈਂ ਉਂਗਲ ਨਾਲ ਥੋੜ੍ਹਾ ਜਿਹਾ ਇਸ ਨੂੰ ਸੈੱਟ ਵੀ ਕਰ ਦਿੱਤਾ ਤਾਂ ਜੋ ਮਸਾਲਾ ਅੰਦਰ ਤੱਕ ਚੰਗੀ ਤਰ੍ਹਾਂ ਚਲਿਆ ਜਾਵੇ। ਇਸੇ ਤਰ੍ਹਾਂ ਮੈਂ ਸਾਰੇ ਕਰੇਲਿਆਂ ਵਿੱਚ ਮਸਾਲਾ ਭਰ ਕੇ ਤਿਆਰ ਕਰ ਲਵਾਂਗੀ। ਸਾਰੇ ਕਰੇਲਿਆਂ ਵਿੱਚ ਮੈਂ ਮਸਾਲਾ ਭਰ ਕੇ ਤਿਆਰ ਕਰ ਲਿਆ ਸੀ। ਬਚਿਆ ਹੋਇਆ ਮਸਾਲਾ ਮੈਂ ਇਸੇ ਤਰ੍ਹਾਂ ਰੱਖ ਲਵਾਂਗੇ। ਤੁਸੀਂ ਇਸ ਨੂੰ ਕਿਸੇ ਵੀ ਦਹੀਂ ਨਾਲ, ਰੋਟੀ ਨਾਲ ਇਹ ਮਸਾਲੇ ਨੂੰ ਖਾ ਸਕਦੇ ਹੋ। ਬਹੁਤ ਹੀ ਵਧੀਆ ਮਸਾਲਾ ਲੱਗਦਾ ਹੈ ਦਹੀਂ ਨਾਲ। ਜਦ ਤੁਸੀਂ ਇਸ ਮਸਾਲੇ ਨੂੰ ਰੋਟੀ ਨਾਲ ਖਾਓਗੇ ਤਾਂ ਬਹੁਤ ਹੀ ਵਧੀਆ ਮਸਾਲਾ ਲੱਗਦਾ। ਇਸ ਲਈ ਮੈਂ ਇਸ ਨੂੰ ਅਲੱਗ ਬੱਚਿਆਂ ਲਈ ਰੱਖਿਆ, ਕਿਉਂਕਿ ਬੱਚੇ ਥੋੜ੍ਹੇ ਜਿਹੇ ਕਰੇਲੇ ਘੱਟ ਖਾਂਦੇ ਹਨ। ਹੁਣ ਇੱਧਰ ਆਪਣਾ ਹਰੀ ਮਿਰਚ ਅਤੇ ਲਾਲ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਗਏ ਸੀ। ਹੁਣ ਇਸ ਵਿੱਚ ਮੈਂ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੀ ਥੋੜ੍ਹੀ ਥੋੜ੍ਹੀ ਕੁਆਂਟਿਟੀ ਵਿੱਚ। ਹੁਣ ਇਸ ਵਿੱਚ ਮੈਂ ਅੱਧਾ ਕੁ ਚਮਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ, ਅੱਧਾ ਕੁ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ, ਅੱਧਾ ਕੁ ਚਮਚ ਇਸ ਵਿੱਚ ਆਮਚੂਰ ਦਾ ਪਾਵਾਂਗੇ। ਤੁਸੀਂ ਮਸਾਲੇ ਇਸ ਵਿੱਚ ਕੋਈ ਵੀ ਪਾ ਸਕਦੇ ਹੋ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਮੈਂ ਇੱਕ ਚਮਚ ਨਮਕ ਦਾ ਐਡ ਕਰ ਦਿੱਤਾ। ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਵਾਂਗੇ ਤਾਂ ਜੋ ਮਸਾਲਿਆਂ ਦਾ ਵੀ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ 2-3 ਮਿੰਟ ਹੋ ਗਏ ਸੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਇੱਧਰ ਆਪਣਾ ਮਸਾਲਾ ਵੀ ਬਣ ਕੇ ਤਿਆਰ ਹੈ। ਇੱਧਰ ਆਪਣੇ ਕਰੇਲੇ ਅਤੇ ਮਸਾਲਾ ਅਤੇ ਪਿਆਜ਼ ਦਾ ਮਸਾਲਾ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਆਪਣੇ ਕਰੇਲੇ ਬਣ ਕੇ ਤਿਆਰ ਹੋਏ ਸੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।